ਇੱਥੇ ਪਹੁੰਚੇ ਆ ਜੀ, ਜਿੱਥੇ ਕਿ ਇੱਥੇ ਬਾਬਾ ਵਡਭਾਗ ਸਿੰਘ ਦੀ ਥਾਂ ਵੀ ਆਪਣੀ ਗੱਦੀ ਲੱਗਦੀ ਇੱਥੇ, ਤੇ ਨਾਲ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਏ ਪਏ ਆ। ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਵੀ ਇਹੀ ਆ ਵੀ ਜਿੱਥੇ ਇਦਾਂ ਦੀ ਕੋਈ ਵਿਚਾਰਧਾਰਾ ਹੋਵੇ ਜਾਂ ਮੜੀ ਮਸਾਣੀ ਜਾਂ ਕਿਤੇ ਗੱਦੀ ਲੱਗਦੀ ਹੋਵੇ, ਉੱਥੇ ਅਖੰਡ ਪਾਠ ਸਾਹਿਬ ਨਹੀਂ ਹੋ ਸਕਦੇ। ਤੇ ਹੁਣ ਤਾਂ ਚਲੋ ਅਖੰਡ ਪਾਠ ਸਾਹਿਬ ਚੱਲਦੇ ਪਏ ਆ, ਅੱਗੇ ਤੋਂ ਅਸੀਂ ਆਪਾਂ ਬੇਨਤੀ ਕਰਦੇ, ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਖੜੇ ਆ, ਸਾਰੇ ਇੱਥੇ ਸੰਗਤ ਖੜੀ ਆ, ਵੀ ਅਗਲੀ ਵਾਰੀ ਜਿਹੜੀ ਇਹ ਮਰਿਆਦਾ ਆ ਇਹਨੂੰ ਚੱਕ ਕੇ ਤਾਂ ਫੇਰ ਸ੍ਰੀ ਅਖੰਡ ਪਾਠ ਸਾਹਿਬ ਤੁਸੀਂ ਆਰੰਭ ਕਰਾਉਣੇ ਆ, ਇਦਾਂ ਬਿਲਕੁਲ ਨਹੀਂ ਕਰਾਉਣੇ ਤੁਸੀਂ।
ਲਾਈਟ ਬੰਦ, ਲਾਈਟ ਬੰਦ, ਲਾਈਟ ਮਾਰ ਦੋ, ਲਾਈਟ।
ਹੁਣੇ ਬੰਦ ਕਰੋ।
ਲਓ ਜੀ, ਚੱਲ ਦੇਖ ਲਓ, ਫੋਟੋਆਂ ਲੱਗੀਆਂ ਕੁਛ ਨਹੀਂ, ਦੇਖ ਲਓ।
ਤੁਸੀਂ ਆਪ ਦੇਖ ਕੇ ਗਏ ਜੀ ਪਹਿਲਾਂ ਚੈੱਕ ਕਰਕੇ ਜੀ, ਕੋਈ ਨਹੀਂ ਹੈ।
ਲਾਈਟ ਨਹੀਂ ਹੈਗੀ, ਆਹੀ ਲਾਈਟ ਹੈ ਬਾਬਾ।
ਆਹ ਦੇਖੋ ਨਾ, ਆਹ ਦੇਖੋ ਗੱਦੀ ਲੱਗਦੀ ਹੈ। ਹੂੰ ਬਾਬਾ ਜੀ, ਲਾਈਟ ਤਾਂ ਜਗਾਓ ਕਿੱਥੋਂ?
ਆਓ ਪੱਲੇ ਪੱਲੇ ਫੋਨ ਨਾਲ ਲੱਗਦੀ ਹੈ। ਸਾਹਮਣੇ ਉਹ ਲੱਗਦਾ। ਲਓ ਜੀ।
ਆ ਜਾਓ ਬਾਬਾ ਜੀ, ਸਰਪੰਚ ਸਾਹਿਬ ਕਿੱਧਰ ਗਏ?
ਬੁਲਾਈ।
ਪਿੱਛੋਂ ਪਿੱਛੋਂ ਬਣਾਓ। ਆ ਜਾਓ ਬਾਬਿਓ, ਆ ਜਾਓ ਅੰਦਰ ਆਓ। ਆ ਜਾਓ ਬਾਬੇ ਗੋਰਾ ਜੀ।
ਹਾਂਜੀ ਹਾਂਜੀ
ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਕਿੱਧਰ ਗਏ? ਸਰਪੰਚ ਸਾਹਿਬ ਜੀ ਆ ਜਾਓ। ਆਣਾ ਗੱਦੀ ਦੀ ਪ੍ਰੋਬਲਮ ਨਾ, ਗੱਦੀ ਲੱਗਦੀ ਇੱਥੇ ਬੈਠੇ ਨਾ।
ਨਹੀਂ, ਮਤਲਬ ਉਦਾਂ ਨਹੀਂ, ਹੁਣ ਨਹੀਂ ਹੈ ਇਹ ਬਈ।
ਉਹ ਵੀ ਨਹੀਂ ਉਹਦੇ ਤਾਂ ਬੈਠ ਕੇ ਸੇਵਾ ਕਰਦੇ ਨੇ, ਧੂਪ ਬੱਤੀ ਕਰਦੇ ਪਾਠ
ਹੁਣ ਨਹੀਂ ਜੀ ਕਰਦੇ ਇਹ। ਇਹ ਤਾਂ ਜਿਸ ਟਾਈਮ ਬਾਅਦ ਚੋਂ ਆਈ, ਜਦ ਹੁਣ ਮਹਾਰਾਜ ਦੇ ਸਰੂਪ ਹੋਣੇ।
ਚਲੋ ਬਾਅਦ ਜੀ ਸਾਡੇ ਜਿਹੜੇ ਮਤਲਬ ਸਾਡੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਨਾ ਉੱਥੇ ਹੁਕਮਨਾਮਾ ਜਾਰੀ ਹੋਇਆ ਵੀ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਨਹੀਂ ਹੋ ਸਕਦਾ, ਜਿੱਥੇ ਮਤਲਬ ਏਦਾਂ ਦੀ ਮਰਿਆਦਾ ਕੋਈ ਚੱਲਦੀ ਹੋਵੇ ਦੂਸਰੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਠੀਕ ਹੈ।
ਹਨਾ?
ਠੀਕ ਹੈ ਜੀ, ਠੀਕ ਹੈ।
ਤੇ ਚਲੋ ਐਤਕੀ ਤਾਂ ਤੁਸੀਂ ਹੋ ਗਏ, ਤੇ ਅਗਲੀ ਵਾਰੀ ਜਿਹੜਾ ਇਹ ਨਾ ਹੋਵੇ, ਇਹ ਤੁਸੀਂ ਖਿਆਲ ਰੱਖੋ।
ਕੋਈ ਨਹੀਂ।
ਠੀਕ ਹੈ ਜੀ, ਉਹ ਬਹਿ ਕੇ ਆਪਾਂ ਬਾਬਾ ਜੀ ਲਿਖ ਲਓ ਉਹਨਾਂ ਨਾਲ ਜੋ ਕਹਿੰਦੇ ਆ, ਠੀਕ ਹੈ ਤਾਂ ਦੇਖੋ ਬਾਬਾ ਜੀ।
ਕੋਈ ਬਾਬਾ ਜੀ, ਦੇਖੋ ਸਾਰੇ ਹੀ ਮਹਾਰਾਜ ਦੇ ਹੀ ਹੈ ਜੀ।
ਨਹੀਂ ਚਲੋ ਸੁ- ਠੀਕ ਆ, ਪਤਾ ਕੀ ਹੈ, ਗੁਰਬਾਣੀ ਸਰੂਪ ਦੀ ਵੀ ਸਾਨੂੰ ਨਹੀਂ
ਕੋਈ ਨਹੀਂ ਹੈਗੀ ਬਾਬਾ।
ਬੈਠ ਕੇ ਉਹਦਾ ਪਾਠ ਪੂਜਾ ਪਾਠ ਹੀ ਕਰਦੇ ਆ ਜੀ, ਪਾਠ।
ਕੋਈ ਨਹੀਂ, ਕੋਈ ਨਹੀਂ, ਕਹਾਂ ਨੂੰ ਕਹਿਦਾ।
ਨਹੀਂ ਬਾਬਾ ਜੀ, ਇੱਥੇ ਪਤਾ ਕੀ ਪੁੱਛਾਂ ਬੱਛਾਂ ਦਿੰਦੇ ਆ, ਸਾਨੂੰ ਪਤਾ ਨਾ, ਬਾਬੇ ਨੇ ਵੀਡੀਓ ਆਈ ਆ ਉਹਨਾਂ ਦੀ ਬਣੀ ਆ, ਉਹ ਬੋਲਦੇ ਪਏ ਆ, ਪੁੱਛਾਂ ਦਿੰਦੇ ਆ। ਜਿਹੜੀ ਗੱਲ ਸਹੀ ਆ ਉਹ ਮੰਨ ਲਓ ਠੀਕ ਆ ਜੀ, ਅੱਗੇ ਅੱਗੇ ਪਤਾ ਹਾਂ ਵੀ ਅੱਗੇ ਤੋਂ ਬਾਅਦ ਚੋਂ ਨਹੀਂ ਹੋਣਾ ਜੀ, ਨਾ ਕਰਿਓ ਬਸ, ਠੀਕ ਆ ਜੀ।
ਨਹੀਂ, ਹੁਣ ਨਹੀਂ ਜੀ, ਬਾਅਦ ਚ।
ਬਸ ਬਸ।
ਆ ਕਰੋ ਜੀ, ਆਜੋ ਬਾਬਾ ਜੀ, ਸਾਰੇ ਸਿੰਘ ਆਜੋ ਇੱਧਰ।
ਕੋਈ ਨਹੀਂ।
ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਹੈ ਜੀ?
ਪਥਰੇੜੀ ਜੱਟਾਂ ਜੀ।
ਪਥਰੇੜੀ ਜੱਟਾਂ।
ਇੱਥੇ ਪਹੁੰਚੇ ਆ ਜੀ, ਜਿੱਥੇ ਕਿ ਇੱਥੇ ਬਾਬਾ ਵਡਭਾਗ ਸਿੰਘ ਦੀ ਥਾਂ ਵੀ ਆਪਣੀ ਗੱਦੀ ਲੱਗਦੀ ਇੱਥੇ, ਤੇ ਨਾਲ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਏ ਪਏ ਆ। ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਵੀ ਇਹੀ ਆ ਵੀ ਜਿੱਥੇ ਇਦਾਂ ਦੀ ਕੋਈ ਵਿਚਾਰਧਾਰਾ ਹੋਵੇ ਜਾਂ ਮੜੀ ਮਸਾਣੀ ਜਾਂ ਕਿਤੇ ਗੱਦੀ ਲੱਗਦੀ ਹੋਵੇ, ਉੱਥੇ ਅਖੰਡ ਪਾਠ ਸਾਹਿਬ ਨਹੀਂ ਹੋ ਸਕਦੇ। ਤੇ ਹੁਣ ਤਾਂ ਚਲੋ ਅਖੰਡ ਪਾਠ ਸਾਹਿਬ ਚੱਲਦੇ ਪਏ ਆ, ਅੱਗੇ ਤੋਂ ਅਸੀਂ ਆਪਾਂ ਬੇਨਤੀ ਕਰਦੇ, ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਖੜੇ ਆ, ਸਾਰੇ ਇੱਥੇ ਸੰਗਤ ਖੜੀ ਆ, ਵੀ ਅਗਲੀ ਵਾਰੀ ਜਿਹੜੀ ਇਹ ਮਰਿਆਦਾ ਆ ਇਹਨੂੰ ਚੱਕ ਕੇ ਤਾਂ ਫੇਰ ਸ੍ਰੀ ਅਖੰਡ ਪਾਠ ਸਾਹਿਬ ਤੁਸੀਂ ਆਰੰਭ ਕਰਾਉਣੇ ਆ, ਇਦਾਂ ਬਿਲਕੁਲ ਨਹੀਂ ਕਰਾਉਣੇ ਤੁਸੀਂ। ਠੀਕ ਆ ਜੀ? ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੱਜਣ ਨੇ ਸਾਡੇ ਨੇ ਦੱਸਿਆ ਤੇ ਇਹੀ ਕੁਛ ਆ, ਅਸੀਂ ਜੋ ਵੀ ਇਹਨਾਂ ਦੇ ਨਾਲ ਹੀ ਆ, ਜਿੱਦਾਂ ਦੀ ਵੀਰ ਦੀ ਸਲਾਹ ਆ, ਸਾਰੀ ਫੌਜ ਦੀ ਇਦਾਂ ਹੀ ਸਲਾਹ ਆ ਵੀ ਜਿਹੜਾ ਕੁਛ ਹੋ ਗਿਆ ਪਹਿਲਾਂ, ਹੁਣ ਗਾਂਹ ਵਾਸਤੇ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਤੇ ਕੁਝ ਨਹੀਂ ਹੈਗਾ। ਅਸੀਂ ਸਾਰੇ ਜਿਹੜੇ ਆ ਸਿੱਖ ਆ, ਸਾਨੂੰ ਗੁਰੂ ਸਾਹਿਬ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਚਾਹੀਦਾ। ਇਹਨਾਂ ਨੂੰ ਜਿਹੜੀ ਗੱਦੀ ਜਿੱਥੇ ਬਾਬਾ ਵਡਭਾਗ ਸਿੰਘ ਦੀ ਨਹੀਂ ਲੱਗਣੀ ਚਾਹੀਦੀ। ਅਸੀਂ ਇੰਨੀ ਬੇਨਤੀ ਕਰਦੇ ਹਾਂ ਜੀ ਅੱਗੇ ਤੋਂ ਇਸ ਤਰ੍ਹਾਂ ਦਾ ਨਾ ਹੋਵੇ,
ਨਾ ਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਆਪਾਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨਣਾ ਜੋ।
ਹਾਂ, ਹੋਰ ਨਹੀਂ ਕਿਸੇ ਨੂੰ ਮੰਨਦੇ। ਠੀਕ ਆ ਜੀ, ਚਲੋ ਆ ਜਾਓ।
ਕਰ ਲਓ
ਚਲੋ ਆ ਜਾਓ ਬਾਬਾ ਜੀ, ਚਲੋ ਬਾਬੇ,
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਪਥਰੇੜੀ ਜੱਟਾਂ, ਜ਼ਿਲ੍ਹਾ ਰੋਪੜ, ਜਿੱਥੇ ਕਿ ਸਾਨੂੰ ਇੱਕ ਵੀਡੀਓ ਰਾਹੀਂ ਇੱਥੇ ਪਤਾ ਲੱਗਾ ਸੀਗਾ ਕਿ ਇੱਥੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਮਾਨ ਹੋਏ ਆ ਤੇ ਅਖੰਡ ਪਾਠ ਚੱਲ ਤੇ ਲਾਗੇ ਜਿਹੜੀ ਗੱਦੀ ਲੱਗੀ ਆ ਤੇ ਬਾਬਾ ਜਿਹੜੀ ਪੁੱਛ ਦੇ ਰਿਹਾ। ਪਰ ਆਪਾਂ ਜਦੋਂ ਦੇਖਿਆ ਇੱਥੇ ਗੱਦੀ ਲੱਗੀ ਸੀ, ਪਰ ਬਾਬਾ ਜੀ ਕੋਈ ਵੀ ਹੈ ਨਹੀਂ ਸੀ, ਅੰਦਰ ਖਾਲੀ ਸੀਗਾ, ਪਰ ਅਖੰਡ ਪਾਠ ਸਾਹਿਬ ਚੱਲਦੇ ਪਏ ਸੀ। ਤੇ ਸਾਡੀ ਸਾਰੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਸਾਰੇ ਇੱਥੇ ਬੈਠੇ ਆ ਤੇ ਸਾਡਾ ਆਪਸ ਵਿੱਚ ਜਿਹੜਾ ਇੱਥੇ ਹੋਇਆ ਆ ਸਾਰਾ ਆਪਸ ਵਿੱਚ ਫੈਸਲਾ ਕਿ ਅਗਲੀ ਵਾਰੀ ਜੇ ਅਖੰਡ ਪਾਠ ਸਾਹਿਬ ਕਰਾਉਣੇ ਆ ਆਪਾਂ, ਸਾਰੀ ਮਰਿਆਦਾ ਪੂਰੀ ਹੋਊਗੀ ਤੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਹੈਗੀ ਹੈ ਆਗਿਆ ਲੈ ਕੇ ਫੇਰ ਕਰਾਵਾਂਗੇ ਆਪਾਂ ਅਖੰਡ ਪਾਠ ਸਾਹਿਬ।
ਲਾਈਟ ਬੰਦ, ਲਾਈਟ ਬੰਦ, ਲਾਈਟ ਮਾਰ ਦੋ, ਲਾਈਟ। ਲਓ ਜੀ, ਚੱਲ ਦੇਖ ਲਓ, ਫੋਟੋਆਂ ਲੱਗੀਆਂ ਕੁਛ ਨਹੀਂ।
ਤੁਸੀਂ ਆਪ ਦੇਖ ਕੇ ਗਏ ਜੀ ਪਹਿਲਾਂ ਚੈੱਕ ਕਰਕੇ ਜੀ, ਕੋਈ ਨਹੀਂ
ਲਾਈਟ ਨਹੀਂ ਹੈਗੀ, ਆਹੀ ਲਾਈਟ ਆ ਬਾਬਾ।
ਆਹ ਦੇਖੋ ਨਾ, ਹੂੰ ਬਾਬਾ ਜੀ, ਲਾਈਟ ਤਾਂ ਜਗਾਓ ਕਿੱਥੋਂ?
ਲਓ ਜੀ।
ਆ ਜਾਓ ਬਾਬਾ ਜੀ, ਸਰਪੰਚ ਸਾਹਿਬ ਕਿੱਧਰ ਗਏ?
ਬੁਲਾਈ।
ਪਿੱਛੋਂ ਪਿੱਛੋਂ ਬਣਾ ਲਓ। ਆ ਜਾਓ ਬਾਬਿਓ, ਆ ਜਾਓ ਅੰਦਰ ਆਓ। ਆ ਜਾਓ ਬਾਬਾ ਜੀ, ਗੋਰਾ ਜੀ। ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਕਿੱਧਰ ਗਏ? ਬਾਬਾ ਜੀ, ਗੱਦੀ ਲੱਗਦੀ ਹੈ। ਸਰਪੰਚ ਸਾਹਿਬ ਜੀ ਆ ਜਾਓ। ਕਹਿਣਾ ਗੱਦੀ ਦੀ ਪ੍ਰੋਬਲਮ ਨਾ, ਗੱਦੀ ਲੱਗਦੀ ਇੱਥੇ ਬੈਠੇ ਨਾ।
ਨਹੀਂ, ਉਦਾਂ ਨਹੀਂ ਜੀ, ਹੁਣ ਨਹੀਂ ਹੈ ਇਹ ਬਈ।
ਉਹ ਵੀ ਨਹੀਂ ਉਹਦੇ ਤਾਂ ਬੈਠ ਕੇ ਸੇਵਾ ਕਰਦੇ ਨੇ, ਧੂਪ ਬੱਤੀ ਕਰਦੇ ਆ, ਪਾਠ
ਹੁਣ ਨਹੀਂ ਜੀ ਕਰਦੇ ਇਹ। ਇਹ ਤਾਂ ਜਿਸ ਟਾਈਮ ਬਾਅਦ ਚੋਂ ਆਈ, ਜਦ ਹੁਣ ਮਹਾਰਾਜ ਦੇ ਸਰੂਪ ਹੋਣ।
ਚਲੋ ਬਾਅਦ ਜੀ ਸਾਡੇ ਜਿਹੜੇ ਮਤਲਬ ਸਾਡੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਨਾ ਉੱਥੇ ਹੁਕਮਨਾਮਾ ਜਾਰੀ ਹੋਇਆ ਵੀ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਨਹੀਂ ਹੋ ਸਕਦਾ, ਜਿੱਥੇ ਮਤਲਬ ਏਦਾਂ ਦੀ ਮਰਿਆਦਾ ਕੋਈ ਚੱਲਦੀ ਹੋਵੇ ਦੂਸਰੀ, ਹਨਾ?
ਹਾਂਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਚਲੋ ਐਤਕੀ ਤਾਂ ਤੁਸੀਂ ਹੋ ਗਏ ਤੇ ਅਗਲੀ ਵਾਰੀ ਜਿਹੜਾ ਇਹ ਨਾ ਹੋਵੇ, ਇਹ ਤੁਸੀਂ ਠੀਕ ਹੈ ਜੀ।
ਠੀਕ, ਕੋਈ ਨਹੀਂ, ਕੋਈ
ਉਹ ਬਹਿ ਕੇ ਆਪਾਂ ਬਾਬਾ ਜੀ ਲਿਖ ਲਓ ਉਹਨਾਂ ਨਾਲ ਜੋ ਕਹਿੰਦੇ ਇੱਥੇ ਹੈ ਤਾਂ ਦੇਖੋ ਬਾਬਾ ਜੀ।
ਬਾਬਾ ਜੀ ਸਰੂਪ ਦੇਖੋ, ਸਾਰੇ ਹੀ ਮਹਾਰਾਜ ਦੇ ਹੀ ਹੈ ਜੀ।
ਨਹੀਂ ਚਲੋ ਸੁ- ਠੀਕ ਆ, ਪਤਾ ਕੀ ਹੈ, ਗੁਰਬਾਣੀ ਸਰੂਪ ਦੀ ਵੀ ਸਾਨੂੰ ਨਹੀਂ
ਕੋਈ ਨਹੀਂ ਹੈ ਜੀ ਬਾਬਾ।
ਬੈਠ ਕੇ ਉਹਦਾ ਪਾਠ ਪੂਜਾ ਪਾਠ ਹੀ ਕਰਦੇ ਆ ਜੀ, ਪਾਠ।
ਕੋਈ ਨਹੀਂ, ਕੋਈ ਨਹੀਂ, ਕਹਾਂ ਨੂੰ ਕਹਿ
ਨਹੀਂ ਬਾਬਾ ਜੀ, ਇੱਥੇ ਪਤਾ ਕੀ ਪੁੱਛਾਂ ਬੱਛਾਂ ਦਿੰਦੇ, ਸਾਨੂੰ ਪਤਾ ਨਾ, ਬਾਬੇ ਨੇ ਵੀਡੀਓ ਆਈ ਆ ਉਹਨਾਂ ਦੀ ਬਣੀ ਆ, ਉਹ ਬੋਲਦੇ ਪਏ ਆ, ਪੁੱਛਾਂ ਦਿੰਦੇ ਆ। ਜਿਹੜੀ ਗੱਲ ਸਹੀ ਆ ਉਹ ਮੰਨ ਲਓ ਠੀਕ ਆ ਜੀ, ਅੱਗੇ ਅੱਗੇ ਪਤਾ ਹਾਂ ਵੀ ਅੱਗੇ ਤੋਂ ਬਾਅਦ ਚੋਂ ਨਹੀਂ ਹੋਣਾ ਜੀ, ਨਾ ਕਰਿਓ ਬਸ, ਠੀਕ ਆ ਜੀ।
ਨਹੀਂ ਹੁਣ ਨਹੀਂ ਜੀ, ਬਾਅਦ ਚ।
ਬਸ ਬਸ ਗਾਂਹ
ਆ ਕਰੋ ਜੀ, ਆਜੋ ਬਾਬਾ ਜੀ, ਸਾਰੇ ਸਿੰਘ ਆਜੋ ਉੱਧਰ।
ਕੋਈ ਨਹੀਂ।
ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਹੈ ਜੀ? ਪਥਰੇੜੀ ਜੱਟਾਂ ਜੀ। ਪਥਰੇੜੀ ਜੱਟਾਂ। ਇੱਥੇ ਪਹੁੰਚੇ ਆ ਜੀ, ਜਿੱਥੇ ਕਿ ਇੱਥੇ ਬਾਬਾ ਵਡਭਾਗ ਸਿੰਘ ਦੀ ਥਾਂ ਵੀ ਆਪਣੀ ਗੱਦੀ ਲੱਗਦੀ ਇੱਥੇ, ਤੇ ਨਾਲ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਏ ਪਏ ਆ। ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਵੀ ਇਹੀ ਆ ਵੀ ਜਿੱਥੇ ਇਦਾਂ ਦੀ ਕੋਈ ਵਿਚਾਰਧਾਰਾ ਹੋਵੇ ਜਾਂ ਮੜੀ ਮਸਾਣੀ ਜਾਂ ਕਿਤੇ ਗੱਦੀ ਲੱਗਦੀ ਹੋਵੇ, ਉੱਥੇ ਅਖੰਡ ਪਾਠ ਸਾਹਿਬ ਨਹੀਂ ਹੋ ਸਕਦੇ। ਤੇ ਹੁਣ ਤਾਂ ਚਲੋ ਅਖੰਡ ਪਾਠ ਸਾਹਿਬ ਚੱਲਦੇ ਪਏ ਆ, ਅੱਗੇ ਤੋਂ ਅਸੀਂ ਆਪਾਂ ਬੇਨਤੀ ਕਰਦੇ, ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਖੜੇ ਆ, ਸਾਰੇ ਇੱਥੇ ਸੰਗਤ ਖੜੀ ਆ, ਵੀ ਅਗਲੀ ਵਾਰੀ ਜਿਹੜੀ ਇਹ ਮਰਿਆਦਾ ਆ ਇਹਨੂੰ ਚੱਕ ਕੇ ਤਾਂ ਫੇਰ ਸ੍ਰੀ ਅਖੰਡ ਪਾਠ ਸਾਹਿਬ ਤੁਸੀਂ ਆਰੰਭ ਕਰਾਉਣੇ ਆ, ਏਦਾਂ ਬਿਲਕੁਲ ਨਹੀਂ ਕਰਾਉਣੇ ਤੁਸੀਂ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੱਜਣ ਨੇ ਸਾਡੇ ਨੇ ਦੱਸਿਆ ਤੇ ਇਹੀ ਕੁਛ ਆ, ਅਸੀਂ ਜੋ ਵੀ ਇਹਨਾਂ ਦੇ ਨਾਲ ਹੀ ਆ, ਜਿੱਦਾਂ ਦੀ ਵੀਰ ਦੀ ਸਲਾਹ ਆ, ਸਾਰੀ ਫੌਜ ਦੀ ਇਦਾਂ ਹੀ ਸਲਾਹ ਆ ਵੀ ਜਿਹੜਾ ਕੁਝ ਹੋ ਗਿਆ ਪਹਿਲਾਂ, ਹੁਣ ਗਾਂਹ ਵਾਸਤੇ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਤੇ ਕੁਝ ਨਹੀਂ ਹੈਗਾ। ਅਸੀਂ ਸਾਰੇ ਜਿਹੜੇ ਆ ਸਿੱਖ ਆ, ਸਾਨੂੰ ਗੁਰੂ ਸਾਹਿਬ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਚਾਹੀਦਾ। ਇਹਨਾਂ ਨੂੰ ਜਿਹੜੀ ਗੱਦੀ ਜਿੱਥੇ ਬਾਬਾ ਵਡਭਾਗ ਸਿੰਘ ਦੀ ਨਹੀਂ ਲੱਗਣੀ ਚਾਹੀਦੀ। ਅਸੀਂ ਇੰਨੀ ਬੇਨਤੀ ਕਰਦੇ ਹਾਂ ਜੀ, ਅੱਗੇ ਤੋਂ ਇਸ ਤਰ੍ਹਾਂ ਦਾ ਨਾ ਹੋਵੇ।
ਨਾ ਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਆਪਾਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨਣਾ ਜੋ।
ਹਾਂ, ਹੋਰ ਨਹੀਂ ਕਿਸੇ ਨੂੰ ਮੰਨਦੇ।
ਠੀਕ ਹੈ।
ਠੀਕ ਆ ਜੀ, ਚਲੋ ਆ ਜਾਓ।
ਕਰ ਲਓ ਵੀਡੀਓ।
ਚਲੋ ਆਜੋ ਬਾਬਾ ਜੀ, ਚਲੋ ਬਾਬਿਓ।
ਇਹ ਕਰ
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਪਥਰੇੜੀ ਜੱਟਾਂ, ਜ਼ਿਲ੍ਹਾ ਰੋਪੜ, ਜਿੱਥੇ ਕਿ ਸਾਨੂੰ ਇੱਕ ਵੀਡੀਓ ਰਾਹੀਂ ਇੱਥੇ ਪਤਾ ਲੱਗਾ ਸੀਗਾ ਕਿ ਇੱਥੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਮਾਨ ਹੋਏ ਆ ਤੇ ਅਖੰਡ ਪਾਠ ਚੱਲ ਤੇ ਲਾਗੇ ਜਿਹੜੀ ਗੱਦੀ ਲੱਗੀ ਆ ਤੇ ਬਾਬਾ ਜਿਹੜੀ ਪੁੱਛ ਦੇ ਰਿਹਾ। ਪਰ ਆਪਾਂ ਜਦੋਂ ਦੇਖਿਆ ਇੱਥੇ ਗੱਦੀ ਲੱਗੀ ਸੀ, ਪਰ ਬਾਬਾ ਜੀ ਕੋਈ ਵੀ ਹੈ ਨਹੀਂ ਸੀ, ਅੰਦਰ ਖਾਲੀ ਸੀਗਾ, ਪਰ ਅਖੰਡ ਪਾਠ ਸਾਹਿਬ ਚੱਲਦੇ ਪਏ ਸੀ। ਤੇ ਸਾਡੀ ਸਾਰੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਸਾਰੇ ਇੱਥੇ ਬੈਠੇ ਆ ਤੇ ਸਾਡਾ ਆਪਸ ਵਿੱਚ ਜਿਹੜਾ ਇੱਥੇ ਹੋਇਆ ਆ ਸਾਰਾ ਆਪਸ ਵਿੱਚ ਫੈਸਲਾ ਕਿ ਅਗਲੀ ਵਾਰੀ ਜੇ ਅਖੰਡ ਪਾਠ ਸਾਹਿਬ ਕਰਾਉਣੇ ਆ ਆਪਾਂ, ਸਾਰੀ ਮਰਿਆਦਾ ਪੂਰੀ ਹੋਊਗੀ ਤੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਹੈਗੀ ਹੈ ਆਗਿਆ ਲੈ ਕੇ ਫੇਰ ਕਰਾਵਾਂਗੇ ਆਪਾਂ ਅਖੰਡ ਪਾਠ ਸਾਹਿਬ।